ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਆਪਾਂ ਨਵੇਂ-ਨਵੇਂ ਵਿਸ਼ਿਆਂ ਤੇ ਵੀਡੀਓ ਬਣਾਉਣੇ ਹੁੰਦੇ ਆ, ਤੇ ਜਿਹੜੀ ਅੱਜ ਦੀ ਵੀਡੀਓ ਆਪਣੀ ਇਹ ਹੈਗੀ ਆ ਡਿਕੇਡ, ਮਤਲਬ ਕਿ Transition ਪੀਰੀਅਡ ਦੇ ਵਿੱਚ ਪਸ਼ੂਆਂ ਦੀ ਸਾਂਭ ਸੰਭਾਲ ਕਿਵੇਂ ਕਰਨੀ ਆ, ਜਦੋਂ ਸੂਣ ਵਾਲੇ ਪਸ਼ੂ ਆਪਣੇ ਵੀਹ ਇੱਕੀ ਦਿਨ ਰਹਿ ਗਏ ਪਸ਼ੂਆਂ ਦੇ, ਤੇ ਉਹਨਾਂ ਦੀ ਕਿਵੇਂ ਸੇਵਾ ਕਰਨੀ ਆ, ਉਹਨਾਂ ਨੂੰ ਕੀ ਖੁਰਾਕ ਪਾਉਣੀ ਆ, ਉਹਨਾਂ ਨੂੰ ਕਿੰਨੇ ਪੱਠੇ ਪਾਉਣੇ ਆ, ਕਿੰਨੀ ਤੂੜੀ ਪਾਉਣੀ ਆ ਉਹਨਾਂ ਨੂੰ, ਤੇ ਕਿੰਨੀ ਫੀਡ ਪਾਉਣੀ ਆ, ਤੇ ਕਿਹੜਾ ਕਿਹੜਾ ਪਾਊਡਰ ਪਾਉਣਾ ਵਾ, ਤੇ ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦੱਸਦੇ ਆਂ ਵੀ ਇਹ ਆਪਾਂ ਪਸ਼ੂਆਂ ਦਾ ਅੱਜ ਬਾਥਰੂਮ ਚੈੱਕ ਕੀਤਾ ਆਪਣੇ ਪਸ਼ੂਆਂ ਦਾ, ਜਿਹੜੇ ਪਸ਼ੂ Transition ਚ ਆਏ ਆ, ਜਿਨ੍ਹਾਂ ਦੇ ਇੱਕੀ ਦਿਨ ਰਹਿ ਗਏ। ਦੇਖੋ, ਸਾਰਿਆਂ ਨਾਲੋਂ ਵੱਡਾ ਰੋਲ ਇਹੀ ਆ ਕੰਮ, ਮਤਲਬ ਜੇ ਤੁਸੀਂ ਇਹਨਾਂ ਨੂੰ ਪਸ਼ੂਆਂ ਦਾ ਪਿਸ਼ਾਬ ਦਾ ਪੀਐਚ ਤੁਸੀਂ ਸਾਢੇ ਛੇ ਤੇ ਲੈ ਗਏ, ਸੱਤ ਅੱਠ ਤੋਂ ਘਟਾ ਕੇ ਸਾਢੇ ਛੇ ਤੇ ਲਿਆਂਦਾ, ਤੇ ਤੁਹਾਡੇ ਪਸ਼ੂ ਸੂਣ ਤੋਂ ਬਾਅਦ ਪੂਰਾ ਦੁੱਧ ਦੇਣਗੇ ਤੇ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਜਾਣਗੇ। ਜਿਵੇਂ ਕਿਸੇ ਦੇ ਬੱਚਾ ਅੜ ਜਾਂਦਾ ਪਸ਼ੂ ਦੇ ਸੂਣ ਵੇਲੇ, ਜੇਰ ਅੜ ਗਈ, ਉਹਨੂੰ ਮਿਲਕ ਫੀਵਰ ਹੋ ਗਿਆ, ਉਹਨੂੰ ਕਟੋਸਿਸ ਦੇ ਵਿੱਚ ਚਲਿਆ ਗਿਆ ਪਸ਼ੂ, ਇਹ ਬਹੁਤ ਸਾਰੀਆਂ ਬਿਮਾਰੀਆਂ ਇੱਥੋਂ ਹੀ ਜਾਂਦੀਆਂ ਵਾ। ਜਦੋਂ ਆਪਾਂ ਕੀ ਕਰਦੇ ਆ, ਇਹ ਜਿਹੜੀ ਵੀਡੀਓ ਆ ਦੇਖੋ, ਵੱਡੇ ਜਿਹੜੇ ਡੇਅਰੀ ਫਾਰਮ ਆ ਉਹ ਤਾਂ ਆਲਰੇਡੀ ਕਰ ਰਹੇ ਆ ਇਹ ਕੰਮ। ਜਿਹੜੇ ਛੋਟੇ ਜ਼ਿਮੀਂਦਾਰ ਆ ਉਹਨਾਂ ਦੇ ਇੱਕ ਇੱਕ ਦੋ ਪਸ਼ੂ, ਦੋ ਦੋ ਪਸ਼ੂ ਜਾਂ ਪੰਜ ਪਸ਼ੂ, ਕਿਸੇ ਕੋਲ ਦਸ ਪਸ਼ੂ, ਉੱਥੇ ਪ੍ਰੋਬਲਮ ਆਉਂਦੀ ਆ ਕਿਉਂਕਿ ਉਹ ਖੁਰਾਕ ਸਹੀ ਨਹੀਂ ਪਾ ਪਾਉਂਦੇ ਪਸ਼ੂਆਂ ਨੂੰ। ਜਿਵੇਂ ਜਿਹੜੇ ਸੂਣ ਵਾਲੇ ਪਸ਼ੂ ਆ, ਜਦੋਂ ਇਹਨਾਂ ਦੀ ਆਪਾਂ ਪੀਐਚ ਦੀ ਗੱਲ ਕਰੀਏ, ਇਹ ਤਾਂ ਹੀ ਸਾਢੇ ਛੇ ਤੇ ਛੇ ਤੇ ਆਉਣੀ ਆ ਜਦੋਂ ਤੁਸੀਂ ਉਹਨਾਂ ਨੂੰ ਹਰਾ ਪੱਠਾ ਨਾ ਪਾਵੋਗੇ, ਕਿਉਂਕਿ ਜਿਹੜਾ ਹਰਾ ਪੱਠਾ ਇਹਦੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਵਾ। ਜਦੋਂ ਪੋਟਾਸ਼ੀਅਮ ਆ, ਉਹ ਜਿਹੜਾ ਪਿਸ਼ਾਬ ਦੀ ਪੀਐਚ ਆ ਉਹਨੇ ਵਧਾ ਦੇਣੀ ਆ ਪੋਟਾਸ਼ੀਅਮ ਨੇ। ਇਸ ਲਈ ਜਿਹੜਾ ਬਰਸੀਨ ਹੋ ਗਿਆ, ਰਾਈ ਘਾਹ ਹੋ ਗਿਆ, ਇਹ ਜਿਹੜੇ ਪੱਠੇ ਆ ਨਾ, ਇਹ ਸੂਣ ਵਾਲੇ ਪਸ਼ੂ ਨੂੰ ਬਿਲਕੁਲ ਹੀ ਨਹੀਂ ਪਾਉਣੇ। ਦੁੱਧ ਤਾਂ ਤੁਹਾਡਾ ਪਸ਼ੂ ਜਿੰਨੀ ਉਹਦੀ ਕੰਪੈਸਿਟੀ ਆ ਲਾਜ਼ਮੀ ਦਊਗਾ, ਹਰ ਹਾਲਤ ਦਊਗਾ ਦੁੱਧ, ਪਰ ਸਾਡੀਆਂ ਗਲਤੀਆਂ ਵਾ ਕਿਤੇ ਨਾ ਕਿਤੇ, ਜਦੋਂ ਪਸ਼ੂ ਨੂੰ ਅਸੀਂ ਹਰਾ ਪੱਠਾ ਪਾਉਣੇ ਆ ਸੂਣ ਵਾਲੇ ਪਸ਼ੂ ਨੂੰ, ਉੱਥੇ ਦੁੱਧ ਨਹੀਂ ਦੇਣਾ। ਜ਼ਿਮੀਂਦਾਰ ਭਰਾਵਾਂ ਦੇ ਚਾਹੇ ਹਰਾ ਪੱਠਾ ਲਾਇਆ, ਪਰ ਸੂਣ ਵਾਲਾ ਜਿਹੜਾ ਤੁਹਾਡਾ ਪਸ਼ੂ ਆ ਨਾ, ਉਹ ਲਾਜ਼ਮੀ ਤੁਸੀਂ ਉਹਨੂੰ ਚਾਰ ਦੀਆਂ ਇੱਕ ਦੋ ਗੰਢਾਂ ਵੀਹਾਂ ਇੱਕੀਆਂ ਦਿਨਾਂ ਚ ਉਹਨੇ ਖਾਣਾ ਕਿੰਨਾ ਗਾ ਉਦੋਂ ਪਾ ਦਿਆ ਕਰੋ। ਚਾਰ ਉਹਨੇ ਸਿਰਫ ਪੰਦਰਾਂ ਸੋਲਾਂ ਕਿਲੋ ਚਾਰ ਖਾਣਾ ਵਾ, ਤੂੜੀ ਉਹਨੂੰ ਦੋ ਦੋ ਢਾਈ ਕਿਲੋ ਤੂੜੀ ਚਾਹੀਦੀ ਆ, ਚਾਰ ਪੰਜ ਕਿਲੋ ਉਹਨੂੰ ਫੀਡ ਚਾਹੀਦੀ ਆ, ਤੇ ਨਾਲ ਉਹਨੂੰ ਇਹ ਆਪਾਂ ਨੂੰ ਪੀਐਚ ਡਾਊਨ ਕਰਨ ਵਾਸਤੇ ਨਾਲ ਉਹਨੂੰ ਆਪਾਂ ਠੀਕਰੀ ਨਿਹਾਦਰ ਦੇਣਾ, ਕਿਉਂਕਿ ਜਿਹੜਾ ਠੀਕਰੀ ਨਿਹਾਦਰ ਆ ਨਾ, ਇਹਦੇ ਵਿੱਚ ਕਲੋਰਾਈਡ ਹੁੰਦਾ ਵਾ। ਜਿਹੜਾ ਕਲੋਰਾਈਡ ਆ ਉਹ ਉਹਨੂੰ ਪੀਐਚ ਨੂੰ ਥੱਲੇ ਲਿਆਉਂਦਾ ਵਾ। ਤੇ ਜਿਵੇਂ ਸੋਡੀਅਮ ਹੋ ਗਿਆ ਜਾਂ ਪੋਟਾਸ਼ੀਅਮ ਹੋ ਗਿਆ, ਇਹ ਜਿਹੜਾ ਇਹ ਪੀਐਚ ਨੂੰ ਉੱਪਰ ਲੈ ਕੇ ਜਾਂਦੇ ਆ। ਇਸ ਲਈ ਮਤਲਬ ਆਪਾਂ ਉਹਨਾਂ ਨੂੰ ਜਿਹੜੇ ਪਸ਼ੂ ਆਪਣੇ ਉਹਨਾਂ ਨੂੰ ਡੀ ਗੇਟ ਦੇ ਵਿੱਚ ਲੈ ਕੇ ਜਾਣਾ ਵਾ। ਇਹ ਆਪਾਂ ਅੱਜ ਪਸ਼ੂਆਂ ਦਾ ਚੈੱਕ ਕਰਦੇ ਹੁੰਦੇ ਆ। ਤਕਰੀਬਨ ਜਿਹੜਾ ਸੂਣ ਵਾਲਾ ਪਸ਼ੂ ਆ ਉਹਦਾ ਦੋ ਵਾਰਾਂ ਚੈੱਕ ਕਰ ਲਈਦਾ। ਜਿੰਨੇ ਪਸ਼ੂ ਆ ਸਾਰਿਆਂ ਦਾ ਤਕਰੀਬਨ ਸਵਾ ਛੇ ਸਾਢੇ ਛੇ ਪੀਐਚ ਆਇਆ ਵਾ। ਤੇ ਜਿਹੜੇ ਪਸ਼ੂ ਇਹ ਹੈ ਨਾਰਮਲੀ ਆ, ਬਸ ਪਸ਼ੂ ਦਾ ਪਿਸ਼ਾਬ ਲੈਣਾ ਆਪਾਂ, ਉਹਦੇ ਵਿੱਚ ਇੱਕ ਪੀਐਚ ਕਾਰਡ ਆਉਂਦਾ ਵਾ, ਉਹ ਆਪਾਂ ਲਾ ਕੇ ਦੇਖਣਾ ਵਾ। ਉਹਨੇ ਆਪਦਾ ਰੰਗ ਪਟਾ ਜਾਣਾ, ਉਹਦੇ ਉੱਤੇ ਉਹਦਾ ਦਿੱਤਾ ਹੁੰਦਾ ਵਾ ਵੀ ਇਹ ਜਿਹਾ ਰੰਗ ਆ ਤਾਂ ਇੰਨੀ ਪੀਐਚ ਆ, ਇਹ ਜਿਹਾ ਤਾਂ ਇੰਨਾ ਪੀਐਚ ਆ। ਤੇ ਜੇ ਉਹ ਆਪਣਾ ਨਾਰਮਲ ਆ, ਜਿਵੇਂ ਹੁਣ ਆਪਾਂ ਪੰਜ ਪਸ਼ੂ ਚੈੱਕ ਕੀਤੇ ਆ, ਪਹਿਲਾਂ ਵੀ ਚੈੱਕ ਕੀਤੇ ਸੀ, ਉਹਦੀ ਵੀਡੀਓ ਵੀ ਨਾਲ ਹੀ ਆ, ਤੇ ਇਹ ਦੁਬਾਰਾ ਫੇਰ ਚੈੱਕ ਕਰ ਰਹੇ ਆ। ਇਹ ਤਕਰੀਬਨ ਇੱਕ ਪਸ਼ੂ ਦਾ ਇਹਨਾਂ ਦੇ ਵਿੱਚੋਂ ਆਪਾਂ ਜਿਹੜੀ ਪੀਐਚ ਆ ਉਹ ਸੱਤ ਆਈ ਆ, ਬਾਕੀਆਂ ਦਾ ਠੀਕ ਆ, ਬਾਕੀਆਂ ਦੀ ਪੀਐਚ ਨਾਰਮਲ ਆ। ਬਸ ਇੱਥੇ ਸਾਡਾ Transition ਦੇ ਵਿੱਚ ਇਹੀ ਧਿਆਨ ਦੇਣ ਯੋਗ ਆ। ਤਕਰੀਬਨ ਉਹਨਾਂ ਨੂੰ ਪੱਠੇ ਆਪਾਂ ਪਾਉਣੇ ਹੁੰਦੇ ਆ ਪੰਦਰਾਂ ਕਿਲੋ ਸਾਈਲੇਜ ਪਾਈ ਦਾ, ਸੋਲਾਂ ਕਿਲੋ, ਤੇ ਦੋ ਕਿਲੋ ਫੀਡ ਪਾ ਦੀ ਦੀ ਤੂੜੀ ਪਾ ਦੀ ਦੀ ਆ, ਤੇ ਪੰਜ ਕਿਲੋ ਫੀਡ ਆ। ਕਿਹੜੀ ਕੰਪਨੀ ਦੀ ਮਰਜ਼ੀ ਲੈ ਲਓ, ਆਪਾਂ ਕਿਸੇ ਐਂ ਨਹੀਂ ਕਹਿਣਾ ਵੀ ਇੱਕ ਖਾਸ ਕੰਪਨੀ ਦੀ ਇਹਦੀ ਵੀ ਲਵੋ, ਕਿਸੇ ਕੰਪਨੀ ਦੀ ਲੈ ਲਓ। ਤੇ ਇਹ ਫੀਡ ਪਾ ਕੇ ਤੇ ਵਿੱਚ ਆਪਾਂ ਉਹਨਾਂ ਨੂੰ ਪਾਉਣੇ ਹੁੰਦੇ ਆ ਪੀਡੀਐਫਏ ਦਾ ਪ੍ਰੀਮਿਕਸ ਆਉਂਦਾ ਵਾ ਕਲੋਜ਼ ਅਪ, ਨਾਲ ਉਹਨੂੰ ਆਪਾਂ ਕਲੋਜ਼ ਅਪ ਪਾਉਣੇ ਹੁੰਦੇ ਆ ਅੱਧਾ ਕਿਲੋ। ਤੇ ਉਹ ਵਧੀਆ ਪਸ਼ੂ ਖਾਂਦੇ ਆ। ਖਾਣ ਤੋਂ ਬਾਅਦ ਪੂਰਾ ਮਤਲਬ ਸੂਣ ਤੋਂ ਬਾਅਦ ਕੋਈ ਆਪਣੇ ਕੋਲੇ ਹੁਣ ਚੌਦਾਂ ਪੰਦਰਾਂ ਪਸ਼ੂ ਸੂ ਪਏ ਐਤਕੀ, ਇੱਕ ਵੀ ਪਸ਼ੂ ਦੇ ਚੌਦਾਂ ਪੰਦਰਾਂ ਪਸ਼ੂਆਂ ਦੇ ਵਿੱਚੋਂ ਇੱਕ ਵੀ ਪਸ਼ੂ ਦੇ ਨਾ ਕਿਸੇ ਦੇ ਜੇਰ ਅੜੀ ਆ, ਨਾ ਕਿਸੇ ਦੇ ਕੋਈ ਬੱਚੇ ਨੂੰ ਪ੍ਰੋਬਲਮ ਆ। ਉਹਨਾਂ ਦੇ ਵਿੱਚੋਂ ਘੱਟੋ ਘੱਟ ਦਸ ਗਿਆਰਾਂ ਪਸ਼ੂ ਤਾਂ ਆਪਦੇ ਆਪ ਸੂਏ, ਆਪਾਂ ਨੇੜੇ ਵੀ ਨਹੀਂ ਗਏ ਉਹਨਾਂ ਦੇ। ਤੇ ਬਸ ਪਾਉਣਾ ਉਹੀ ਆ, ਕੋਈ ਇੰਨਾ ਬਾਹਲਾ ਇੱਦਾਂ ਨਹੀਂ ਆ ਵੀ ਬਾਹਲਾ ਖਰਚਾ ਵਾ ਉਹਦਾ। ਨਾਰਮਲੀ ਜਿਹੜੀ ਆਪਾਂ ਫੀਡ ਪਾਤੀ, ਚਾਰ ਪਾਤਾ ਤੇ ਨਾਲ ਉਹ ਪ੍ਰੀਮਿਕਸ ਪਾਤਾ, ਉਹ ਮੇਰੇ ਹਿਸਾਬ ਨਾਲ ਦੋ ਸੌ ਰੁਪਏ ਕਿਲੋ ਆ ਉਹਦਾ ਰੇਟ ਆ ਜਿਹੜਾ। ਤੇ ਆਪਾਂ ਅੱਧਾ ਕਿਲੋ ਪਾਉਣਾ, ਉਹ ਖਾਣਾ ਕਿੰਨੇ ਦੇਣਾ, ਮਤਲਬ ਵੀਹ ਇੱਕੀ ਦਿਨ ਪਸ਼ੂ ਨੇ ਖਾਣਾ ਵਾ। ਜੇ ਆਪਾਂ ਖਵਾਤਾ ਇੱਥੇ ਹੀ ਖਵਾਉਣਾ ਵਾ, ਬਾਕੀ ਸਾਰੇ ਪਸ਼ੂ ਨੇ ਆਪਾਂ ਨੂੰ ਪੂਰੇ ਸਾਲ ਆਪਾਂ ਨੂੰ ਦੇਣਾ ਹੀ ਆ। ਜੇ ਇੱਥੇ ਖਵਾ ਦਾਂਗੇ ਆਪਾਂ ਕੁਛ ਟਾਈਮ ਫੇਰ ਪੂਰਾ ਦੇਣਾ। ਇੱਕ ਉਹਦੀ ਇਹ ਮਤਲਬ ਹੈ ਖਾਸੀਅਤ ਬਈ ਜਦੋਂ ਪਸ਼ੂ ਆਪਣਾ ਸੂ ਪਿਆ, ਇੱਕਦਮ ਆਪਣਾ ਪਸ਼ੂ ਦੁੱਧ ਤੇ ਆਉਂਦਾ ਵਾ, ਉਹਦੀ ਜਿਹੜੀ ਭੁੱਖ ਆ ਇੱਕਦਮ ਵੱਧਦੀ ਆ। ਤੇ ਇੱਕ ਜਦੋਂ ਤੁਹਾਡਾ ਪਸ਼ੂ ਸੂ ਪਿਆ, ਘੱਟੋ ਘੱਟ ਪੰਜ ਕੁ ਦਿਨ ਉਹਨੂੰ ਤੁਸੀਂ ਜਿਹੜੀ Transition ਫੀਡ ਆ ਨਾ ਉਹੀ ਪਾਇਆ ਕਰੋ, ਇੱਕਦਮ ਉਹਦੀ ਫੀਡ ਨਾ ਬਦਲਿਆ ਕਰੋ। ਆਪਾਂ ਪਹਿਲਾਂ Transition ਫੀਡ ਤੋਂ ਇੱਕਦਮ ਦੂਜੀ ਫਿਰ ਫੀਡ ਬਦਲਤੀ, ਫੇਰ ਵੀ ਪ੍ਰੋਬਲਮ ਆਉਂਦੀ ਆ। ਇੱਕ ਜਿਹੜੇ ਪਸ਼ੂ ਤੁਹਾਡੇ ਸੂਪੇ, ਸੂਣ ਤੋਂ ਬਾਅਦ ਉਹਨਾਂ ਨੂੰ ਨਾਰਮਲ ਖੁਰਾਕ ਤੇ ਰੱਖਿਆ ਕਰੋ, ਖੁਰਾਕ ਨਾ ਬਾਹਲੀ, ਪੱਠੇ, ਮਤਲਬ ਖੁਸ਼ੀ ਤੁਹਾਨੂੰ ਉਹ ਹੋਣੀ ਚਾਹੀਦੀ ਆ ਵੀ ਸਾਡਾ ਪਸ਼ੂ ਸੂਣ ਤੋਂ ਬਾਅਦ ਐਡੀ ਛੇਤੀ ਇੰਨੇ ਪੱਠੇ ਲੈਣ ਲੱਗ ਗਿਆ, ਇੰਨੇ ਪੱਠੇ ਖਾਣ ਲੱਗ ਗਿਆ। ਮਤਲਬ ਕਿ ਅੱਜ ਉਹਨੇ ਪੰਦਰਾਂ ਕਿਲੋ ਖਾਧੇ, ਫਿਰ ਵੀਹ ਵੀਹ ਕਿਲੋ, ਪੱਚੀ ਕਿਲੋ, ਤੀਹ ਕਿਲੋ। ਤੁਹਾਨੂੰ ਉਹਦੇ ਖੁਸ਼ੀ ਚਾਹੀਦੀ ਵੀ ਅੱਜ ਸਾਡਾ ਪਸ਼ੂ ਤੀਹ ਕਿਲੋ ਪੱਠੇ ਖਾਣ ਲੱਗ ਗਿਆ। ਸਾਡੇ ਪਸ਼ੂ ਨੂੰ ਤਾਂ ਪੰਦਰਾਂ ਦਿਨ ਹੀ ਹੋਏ ਹੈ ਸੂਏ ਨੂੰ ਜਾਂ ਵੀਹ ਦਿਨ ਹੀ ਹੋਏ ਆ। ਸਾਨੂੰ ਇਹ ਨਹੀਂ ਖੁਸ਼ੀ ਚਾਹੀਦੀ ਬਈ ਸਾਡਾ ਪਸ਼ੂ ਅੱਜ ਇੰਨਾ ਦੁੱਧ ਕਰ ਗਿਆ, ਕਿਉਂਕਿ ਦੁੱਧ ਤਾਂ ਉਹਨੇ ਜਿੰਨੀ ਉਹਦੀ ਕੰਪੈਸਿਟੀ ਆ, ਜੇ ਆਪਾਂ ਉਹਨੂੰ ਵਧੀਆ ਤਿਆਰ ਉਹਨੂੰ ਫ੍ਰੀ ਫੀਡ ਦਿੱਤੀ ਆ Transition ਫੀਡ ਤੇ, ਜਿਵੇਂ ਆਹ ਆਪਾਂ ਦੇਖ ਰਹੇ ਆ ਨਾ, ਫਿਰ ਦੁੱਧ ਤਾਂ ਉਹਨੇ ਦੇ ਹੀ ਦੇਣਾ ਵਾ। ਦੁੱਧ ਦੀ ਤਾਂ ਕੋਈ ਗੱਲ ਹੀ ਨਹੀਂ ਗੀ, ਦੁੱਧ ਤਾਂ ਉਹਨੂੰ ਪੂਰਾ ਦੇ ਹੀ ਦੇਣਾ ਵਾ। ਪਰ ਸਾਨੂੰ ਮੇਨ ਤਾਂ ਪੱਠੇ ਆ। ਦੇਖੋ, ਪਸ਼ੂ ਦੀ ਖੁਰਾਕ ਮੇਨ ਹੈਗਾ ਪੱਠਾ, ਫੀਡ ਤਾਂ ਸਾਨੂੰ ਮਤਲਬ ਮਜਬੂਰੀ ਬਸ ਦੇਣੀ ਪੈਂਦੀ ਆ। ਜਦੋਂ ਪੱਠੇ ਚੋਂ ਖੁਰਾਕੀ ਤੱਤ ਪੂਰੇ ਨਹੀਂ ਹੁੰਦੇ, ਫਿਰ ਸਾਨੂੰ ਫੀਡ ਦੇਣੀ ਪੈਂਦੀ ਆ। ਇਸ ਲਈ ਪੱਠਾ ਜਿੰਨਾ ਖਵਾਵਾਂਗੇ ਉਨਾ ਹੀ ਵਧੀਆ, ਅਗਲੇ ਅਗਲੀ ਛੇਤੀ ਪਸ਼ੂ ਗੱਭਣ ਹੋਊ। ਆਹ ਦੇਖੋ, ਆਪਾਂ ਪਾਊਡਰ ਮਤਲਬ ਕਿ ਉਹ ਪੰਜ ਪਸ਼ੂ ਆ, ਉਹਨਾਂ ਨੂੰ ਤਕਰੀਬਨ ਤਿੰਨ ਕਿਲੋ ਦੇ ਨੇੜ ਪਾਊਡਰ ਪਾ ਦਾਂਗੇ, ਕਿਉਂਕਿ ਇੱਕ ਪਸ਼ੂ ਦਾ ਪੀਐਚ ਦੀ ਪ੍ਰੋਬਲਮ ਆਈ ਸੀਗੀ ਤੇ ਤਿੰਨ ਕਿਲੋ ਦੇ ਨੇੜ ਆਪਾਂ ਉਹਨਾਂ ਨੂੰ ਇਹ ਆਹ ਕਲੋਜ਼ ਅਪ ਨਾਂ ਦਾ ਆਉਂਦਾ ਵਾ ਪੀਡੀਐਫ ਦਾ, ਇਹ ਤੁਸੀਂ ਲੈ ਸਕਦੇ ਆ। ਇਹ ਤਕਰੀਬਨ ਹੁਣ ਪੀਡੀਐਫ ਪੂਰੇ ਪੰਜਾਬ ਦੇ ਵਿੱਚ ਹੀ ਹੈਗੀ ਆ। ਜਿਹੜੀਆਂ ਆਪਣੀ ਫੀਡ ਕੰਪਨੀਆਂ ਹਰੇਕ ਕੋਲ ਇਹ ਹੁੰਦਾ ਵਾ, ਉਹਨਾਂ ਤੋਂ ਮੰਗਾ ਵੀ ਸਕਦੇ ਆ। ਹਰੇਕ ਸ਼ਹਿਰ 'ਚ ਉਹਨਾਂ ਦੇ ਡੀਲਰ ਹੈਗੇ ਆ। ਤੇ ਸੋ ਅੱਜ ਦੀ ਵੀਡੀਓ ਇੰਨੀ ਹੋਈ ਆ। Thank you ਆ, ਧੰਨਵਾਦ ਆ ਸਾਰਿਆਂ ਦਾ। ਹੋਰ ਕਈ ਸਵਾਲ ਆਏ ਸੀ ਸੱਜਣਾ ਦੇ ਵੀ ਇਹ ਤੇ ਵੀਡੀਓ ਬਣਾਓ, ਜਿਵੇਂ ਕਿਹਾ ਸੀ ਸੱਜਣਾ ਦੇ ਵੀ ਸਕੈਪਰ ਤੇ ਵੀਡੀਓ।